ਪਿੰਡ ਦੇ ਗੁਰੂ ਘਰ ਦੇ ਵਿੱਚ ਨੌਜਵਾਨਾਂ ਵੱਲੋਂ ਵੀਟ ਗਰਾਸ ਦਾ ਲੰਗਰ ਪਿੰਡ ਦੇ ਲੋਕਾਂ ਦੇ ਵਾਸਤੇ ਹਰ ਰੋਜ਼ ਲਗਾਇਆ ਜਾਂਦਾ ਹੈ ਤੇ 3 ਸਾਲਾਂ ਤੋਂ ਹਰ ਸਾਲ ਇਹ ਲੰਗਰ ਤਕਰੀਬਨ 45 ਦਿਨਾਂ ਦੇ ਲਈ ਲਗਾਇਆ ਜਾ ਰਿਹਾ ਹੈ ਤੇ ਲੋਕ ਹਰ ਰੋਜ਼ ਇਸ ਲੰਗਰ ਦੇ ਵਿੱਚ ਆਉਂਦੇ ਨੇ ਤੇ ਵੀਟ ਗਰਾਸ ਦਾ ਜੂਸ ਪੀ ਰਹੇ ਨੇ। ਲੋਕਾਂ ਦੇ ਮੁਤਾਬਿਕ ਉਹਨਾਂ ਨੂੰ ਇਸ ਜੂਸ ਦੇ ਨਾਲ ਕਾਫੀ ਜ਼ਿਆਦਾ ਫਾਇਦਾ ਹੁੰਦਾ ਹੈ ਤੇ ਉਹਨਾਂ ਦੇ ਮੁਤਾਬਿਕ ਇਹ ਜੂਸ ਉਹਨਾਂ ਨੂੰ ਕਈ ਬਿਮਾਰੀਆਂ ਤੋਂ ਫਾਇਦਾ ਦੇ ਰਿਹਾ ਹੈ। ਗਿੱਦੜਬਾਹਾ ਦੇ ਪਿੰਡ ਗੁਰੂਸਰ ਦੇ ਗੁਰੂ ਘਰ ਦੇ ਵਿੱਚ ਲੱਗਦਾ ਇਹ ਲੰਗਰ ਇਲਾਕੇ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਤੇ ਲੋਕ ਕਾਫੀ ਗਿਣਤੀ ਦੇ ਵਿੱਚ ਇੱਥੇ ਹਰ ਰੋਜ਼ ਆ ਕੇ ਜੂਸ ਦਾ ਲੰਗਰ ਛਕਦੇ ਨੇ।
ਜਿਹੜੀ ਵੀਟ ਗਰਾਸ ਦੀ ਸੇਵਾ ਆਪਣੇ ਪਿਛਲੇ 3 ਸਾਲਾਂ ਤੋਂ ਅੰਦਰਲੇ ਗੁਰੂ ਘਰ ਵਿੱਚ ਪਿੰਡ ਮੰਦੀਰ ਵਿੱਚ ਚੱਲ ਰਹੀ ਹੈ।
ਲਗਾਤਾਰ ਤੁਸੀਂ ਇਹ 3 ਸਾਲਾਂ ਤੋਂ ਕਰਦੇ ਆ ਰਹੇ ਹੋ, ਜਿਵੇਂ ਤੁਹਾਡੇ ਨਾਲ ਪਹਿਲਾਂ ਗੱਲਬਾਤ ਹੋਈ ਹੈ, ਔਰ ਕਿੰਨੇ ਕੁ ਲੋਕ ਇੱਥੇ ਆਉਂਦੇ ਆ ਇਸ ਵੀਟ ਗ੍ਰਾਸ ਦੀ ਜੋ ਲੰਗਰ ਆ ਛਕਣ ਵਾਸਤੇ, ਔਰ ਲੋਕਾਂ ਨੂੰ ਕਿੰਨਾ ਕੁ ਫਾਇਦਾ ਹੁੰਦਾ ਇਸ ਨਾਲ?
ਜੋ ਆਪਣੇ ਵੀਟ ਗਰਾਸ ਦਾ ਲੰਗਰ ਛਕਣ ਵਾਸਤੇ 300 ਤੋਂ 350 ਦੇ ਪਲੱਸ ਸੰਗਤ ਡੇਲੀ ਆਉਂਦੀ ਹੈ ਜੂਸ ਪੀਣ ਵਾਸਤੇ ਤੇ ਇਹਦੇ ਨਾਲ ਸਾਨੂੰ ਇਹ ਸੰਗਤ ਨੂੰ ਬਹੁਤ ਹੀ ਫਾਇਦਾ। ਜਦੋਂ ਸਾਨੂੰ ਆ ਕੇ ਇੱਥੇ ਸੰਗਤ ਦੱਸਦੀ ਆ ਵੀ ਮੈਨੂੰ ਉਠਾ ਕੇ ਵੀ ਆਹ ਫਾਇਦਾ ਹੋ ਗਿਆ, ਆਹ ਫਾਇਦਾ, ਸਾਨੂੰ ਮਨ ਨੂੰ ਬਹੁਤ ਸਕੂਨ ਮਿਲਦਾ।
ਕਿਵੇਂ ਦੇਖਦੇ ਹੋ, ਸੇਵਾ ਤੁਸੀਂ ਕਰ ਰਹੇ ਹੋ ਔਰ ਸੰਗਤ ਕਹਿੰਦੀ ਹੈ ਵੀ ਸਾਨੂੰ ਫਾਇਦਾ ਵੀ ਹੋ ਰਿਹਾ?
ਸੰਗਤ ਕਹਿ ਰਹੀ ਫਾਇਦਾ ਹੋ ਰਿਹਾ, ਸਾਨੂੰ ਤਾਂ ਇਹੀ ਕਰਦੇ ਹਾਂ ਵੀ ਸੰਗਤ ਦੀ ਸੇਵਾ ਕਰੀਏ ਅਸੀਂ ਤੇ ਆਏ ਪਿਛਲੇ ਅਗਲੇ ਸਾਲਾਂ 'ਚ ਇਸੇ ਤਰ੍ਹਾਂ ਹੀ ਕਰਦੇ ਰਹੀਏ।
ਮਨ 'ਚ ਕਿਸ ਤਰ੍ਹਾਂ ਆਇਆ ਸੀ ਵੀ ਆਪ ਵੀਟ ਗ੍ਰਾਸ ਦੀ ਸੇਵਾ ਸ਼ੁਰੂ ਕਰੀ ਜਾਵੇ ਤਾਂ ਜੋ ਲੋਕਾਂ ਨੂੰ ਫਾਇਦਾ ਹੋਵੇ?
ਇਹ ਮਨ 'ਚ ਤਾਂ ਵੀਰ ਜੀ ਆਪਣੇ ਨਾਲਲੇ ਪਿੰਡ ਹੁਸਨਾਰ ਪਿੰਡ ਚੱਲਦਾ ਸੀਗਾ ਤੇ ਉਹਨਾਂ ਤੋਂ ਦੇਖ ਕੇ ਤੇ ਉਹਨਾਂ ਤੋਂ ਸਿੱਖਿਆ ਲੈ ਕੇ ਆਪਾਂ ਇਹ ਸੇਵਾ ਸ਼ੁਰੂ ਕੀਤੀ ਆ।
ਤੇ ਕਿਹੜੀਆਂ ਕਿਹੜੀਆਂ ਬਿਮਾਰੀਆਂ ਨੂੰ ਜਿਹੜਾ ਠੀਕ ਕਰਦੀ ਹੈਗੀ ਆ, ਜਾਂ ਤੁਹਾਡੇ ਕੋਲੇ ਮੰਨ ਲਓ ਆ ਕੇ ਦੱਸਦੇ ਨੇ ਲੋਕ ਵੀ ਆਹ ਬਿਮਾਰੀ ਸੀ ਸਾਨੂੰ, ਵੀ ਅੱਗੇ ਨਾਲੋਂ ਫਰਕ ਪੈ ਗਿਆ?
ਇਹ ਸਾਡੇ ਕੋਲੇ ਕੈਂਸਰ, ਸ਼ੂਗਰ, ਤੇਜ਼ਾਬ, ਗਠੀਆ, ਗਠੀਆ ਵਾ, ਕਬਜੀ ਆਦਿ ਦੇ ਰੋਗ ਇੱਥੇ ਆਉਂਦੇ ਆ ਮਰੀਜ਼ ਸਾਡੇ ਕੋਲੇ ਤੇ ਉਹਦੇ ਨਾਲ ਵੀਟ ਗਰਾਸ ਪੀਣ ਨਾਲ ਠੀਕ ਹੁੰਦੇ ਆ।
ਇਹ ਬਹੁਤ ਵਧੀਆ ਚੀਜ਼ ਹੈ ਜੀ। ਮੈਨੂੰ ਗਠੀਏ ਦੀ ਸ਼ਿਕਾਇਤ ਹੈ। ਪਹਿਲੇ ਸਾਲ ਹੀ ਮੈਨੂੰ ਤਕਰੀਬਨ 150 ਤੋਂ 200% ਉਹਦਾ ਫਾਇਦਾ ਹੋਇਆ। ਮਤਲਬ 563 ਸੀਗਾ ਜਿਹੜਾ ਘਟ ਕੇ 55 56 ਰਹਿ ਗਿਆ ਸੀ। ਇੰਨਾ ਫਾਇਦਾ ਮੈਨੂੰ ਤਾਂ ਹੋਇਆ। ਹੁਣ ਇਹ ਤੀਜਾ ਸਾਲ ਹੈ, ਮੈਂ ਹੁਣ ਪੀ ਰਿਹਾ। ਹੁਣ ਮੈਂ ਟੈਸਟ ਕਰਾਊਂਗਾ ਤਾਂ ਪਤਾ ਲੱਗੂਗਾ। ਵੈਸੇ ਬਹੁਤ ਚੰਗੀ ਚੀਜ਼ ਹੈ, ਕਈ ਬਿਮਾਰੀਆਂ ਨੂੰ ਹਟਾਉਂਦਾ। ਇਹ ਲੋਕਾਂ ਨੂੰ ਚਾਹੀਦਾ ਜੇ ਵੱਧ ਤੋਂ ਵੱਧ ਸਹਿਯੋਗ ਕਰਨ, ਇਹਨੂੰ ਛਕਣ ਵੀ, ਇਹ 'ਚ ਸੇਵਾ ਵੀ ਪਾਉਣ, ਤਾਂ ਕਿ ਇਹ ਕੰਮ ਚੱਲਦਾ ਰਹੇ। ਜਵਾਨਾਂ ਦਾ ਬਹੁਤ ਵਧੀਆ ਉਪਰਾਲਾ ਹੈ ਇਹ।
ਅਸੀਂ ਰੋਜ਼ਾਨਾ 5 ਵਜੇ ਇਹ ਜੂਸ ਦਾ ਲੰਗਰ ਛਕਣ ਆਉਂਦੇ ਹਾਂ ਜੀ। ਸਾਡੇ ਪਿੰਡ ਦੇ ਨੌਜਵਾਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਇਹ ਜਿਹੜਾ ਕੈਂਸਰ ਤੱਕ ਦੀਆਂ ਬਿਮਾਰੀਆਂ ਨੂੰ ਵੀ ਇਹ ਜਿਹੜਾ ਵੀਟ ਗਰਾਸ ਹੈ ਫਾਇਦਾ ਕਰਦਾ, ਬਹੁਤ ਬਿਮਾਰੀਆਂ ਤੋੜਦਾ ਤੇ ਬਹੁਤ ਚੰਗੀ ਗੱਲ ਹੈ। ਜਿੰਨਾ ਅਸੀਂ ਤਾਂ ਸਾਡੀ ਇਹੀ ਅਪੀਲ ਆ ਲੋਕਾਂ ਨੂੰ ਵੀ ਆਓ, ਲੰਗਰ ਛਕੋ ਤੇ ਬਿਮਾਰੀਆਂ ਤੋਂ ਨਿਜਾਤ ਪਾਓ।
ਤੇ ਹੋਰ ਵੀ ਅਸੀਂ ਲੋਕਾਂ ਨੂੰ ਕਹਿੰਦੇ ਸਹਿਯੋਗ ਕਰੋ ਜਿੰਨਾ ਵੀ ਹੋ ਸਕਦਾ ਹੈ। ਗੁਰੂ ਘਰ ਲੰਗਰ ਚੱਲ ਰਿਹਾ ਇਹ ਪਿਛਲੇ 3 ਸਾਲਾਂ ਤੋਂ। ਮੈਂ ਵੀ ਗੋਡਿਆਂ ਦੀ ਪ੍ਰੋਬਲਮ ਸੀ, ਮੈਨੂੰ ਵੀ ਸੋਲਵ ਹੋਈ ਆ ਗੋਡਿਆਂ ਦੀ ਪ੍ਰੋਬਲਮ, ਹੁਣ ਕੁਛ ਠੀਕ ਹੈ, ਅਸੀਂ ਰਾਹਤ ਪਾਈ ਹੈ। ਬਹੁਤ ਵਧੀਆ ਕੰਮ ਚੱਲ ਰਿਹਾ। ਸਾਡੀ ਇਹੀ ਅਪੀਲ ਹੈ ਵੀ ਨੌਜਵਾਨ ਬਹੁਤ ਵਧੀਆ ਕੰਮ ਕਰ ਰਹੇ ਆ, ਹੋਰ ਵੀ ਲੋਕ ਸਹਿਯੋਗ ਕਰਨ।
Jagbani ਟੀਵੀ ਲਈ ਸੋਨੂ ਖੇੜਾ ਦੀ ਰਿਪੋਰਟ।